ਵੀਰ ਜੀ, ਕੀ ਨਾਮ ਆਪਣਾ?
ਮੇਰਾ ਹਰਸਿਮਰਨਜੀਤ ਸਿੰਘ ਗਰੇਵਾਲ।
ਕੀ ਕਹਿਣਾ ਚਾਹੁੰਦੇ ਹੋ ਅੱਜ ਤੁਹਾਡੇ ਧਰਨੇ ਬਾਰੇ? ਤੁਸੀਂ ਜਿਹੜਾ ਧਰਨਾ ਮਾਰਿਆ ਅੱਜ?
ਧਰਨਾ ਜੀ ਸਾ- ਅਸੀਂ ਆਪਣੇ ਹੱਕਾਂ ਲਈ ਲਾਇਆ ਜੀ।
ਜੀ।
ਸਾਡਾ ਪਿੰਡ ਇੱਥੇ ਅ, ਅਠਾਰਾਂ ਸੌ ਸੱਤਰ ਤੋਂ ਅਸੀਂ ਇੱਥੇ ਖੇਤੀ ਕਰਾਉਂਦੇ ਹਾਂ, ਸਾਡੇ ਪੂਰਵਜ ਕਰਾਉਂਦੇ ਨੇ ਜੀ।
ਤੁਸੀਂ ਕਾਸ਼ਤਕਾਰ ਹੋ?
ਕਾਸ਼ਤਕਾਰ ਹਾਂ ਜੀ, ਹਾਂਜੀ। ਤੇ ਉੱਨੀ ਸੌ ਛਪੰਜਾ ਦੇ ਵਿੱਚ ਸਰਕਾਰ ਨੇ ਪਾਲਿਸੀ ਕੱਢੀ, ਪੈਪਸੂ ਗਵਰਨਮੈਂਟ ਨੇ, ਕਿ ਨੱਬੇ ਟਾਈਮਸ ਦਾ ਲੈਂਡ ਰੈਵਨਿਊ ਭਰਾ ਕੇ ਤੁਸੀਂ ਆਪਣੇ ਮਾਲਕਾਨਾ ਹੱਕ ਲੈ ਲਓ। ਸਾਡੇ ਪਿੰਡ ਵਾਲਿਆਂ ਨੇ ਉਹ ਵੀ ਭਰਾਤੇ ਜੀ। ਜਿਹਦੀ ਜਿੰਨੀ ਕੁ ਵਾਕਫੀਅਤ ਸੀਗੀ, ਉਹਨਾਂ ਨੇ ਆਪਣੇ ਕਰਾ ਲਏ, ਇੰਤਕਾਲ ਚੜਵਾ ਲਏ, ਬਾਕੀਆਂ ਦੀ ਰਹਿ ਗਏ ਜੀ। ਹੁਣ ਸਾਰਿਆਂ ਨੇ ਲਗਭਗ ਮੈਜੋਰਿਟੀ ਆਫ ਦਾ ਪਿੰਡ ਵਾਸੀਆਂ ਨੇ ਸਾਰੇ ਆਪਣੇ ਪੈਸੇ ਭਰਾਏ ਹੋਏ ਨੇ ਜੀ। ਹਾਂਜੀ, ਇਹ ਤਾਂ ਮੁਟੇਸ਼ਨ ਦਾ ਕੰਮ ਹੈਗਾ, ਸਰਕਾਰ ਦੇ ਹੱਥ ਕੰਮ ਆ ਜੀ। ਪਹਿਲਾਂ ਵੀ ਮਾਲਕਾਨਾ ਹਾਂਜੀ, ਮੁਟੇਸ਼ਨ ਨਹੀਂ ਚੜੀ ਹੋਈ ਜੀ, ਇਹ ਬਹੁਤ ਕਲੀਅਰ ਜਿਹਾ ਕੰਮ ਹੈ ਇਹ।
ਮਾਲਕਾਨਾ ਹੱਕ ਜਿਹੜੇ ਉਹ ਸਰਕਾਰ ਨੇ ਦੇਣੇ ਸੀ। ਤੇ ਇਹਦਾ ਫਿਰ ਦਰੁਸਤੀ ਕਿਵੇਂ ਹੋ ਸਕਦੀ ਹੈ?
ਹਾਂਜੀ, ਦੋਸਤੀ ਸਰਕਾਰ ਦੇ ਹੱਥ ਆ।
ਇਹ ਦਰੁਸਤੀ ਕਿਵੇਂ ਹੋ ਸਕਦੀ ਹੈ ਇਸ ਵਿਸ਼ੇ 'ਤੇ?
ਫੈਸਲਾ ਪਹਿਲਾਂ ਵੀ ਸਰਕਾਰ ਦਾ ਸੀਗਾ, ਸਰਕਾਰ ਦੇ ਅਨੁਸਾਰ ਹੀ ਅਸੀਂ ਪੈਸੇ ਭਰਾਏ ਨੇ, ਸਰਕਾਰ ਦੇ ਖਾਤੇ 'ਚ ਪੈਸੇ ਗਏ ਹੋਏ ਨੇ। ਇਹ ਤਾਂ ਸਰਕਾਰ ਨੇ ਕਰਨਾ, ਡੀਸੀ ਸਾਹਿਬ ਨੂੰ ਆਰਡਰ ਕਰ ਦੇਣ, ਉਹ ਦੋ ਮਿੰਟ 'ਚ ਕਰ ਦੇਣਗੇ ਮਿਊਟੇਸ਼ਨ ਜੀ, ਨਾਲ ਦਿਆਂ ਦਾ ਦੇਖ ਕੇ ਕਰ ਲੈਣ ਜੀ।
ਬਾਰ-ਬਾਰ ਸਰਕਾਰ ਦਾ ਵੀ ਪ੍ਰਸ਼ਾਸਨ ਦਾ ਕਹਿਣਾ ਕਿ ਸੱਠ ਚਾਲੀ ਦੀ ਰੇਸ਼ੋ ਪਿੰਡ ਦੇ ਵਿੱਚ ਹੈਗੀ ਆ, ਉਹਦਾ ਕਾਰਨ ਕੀ ਹੈ?
ਕਾਹਦੀ ਜੀ? ਸੱਠ ਚਾਲੀ ਕਿਸ ਚੀਜ਼ ਦੇ?
ਸੱਠ ਚਾਲੀ ਵੀ ਲੋਕਾਂ ਦੇ ਮਾਲਕਾਨਾ ਹੱਕ ਸੱਠ ਪਰਸੈਂਟ ਨਹੀਂ ਹੈਗੇ, ਚਾਲੀ ਪਰਸੈਂਟ ਹੈਗੇ।
ਚਲੋ ਜੀ, ਉਹ ਇੰਨੇ ਕੁ ਹੋਣਗੇ ਅਪਰੋਕਸੀਮੇਟਲੀ ਆ ਜੀ, ਹੋ ਤਾਂ ਪੰਜਾਹ ਪੰਜਾਹ ਹੋਵੇ ਚਾਹੇ ਚਾਲੀ ਸੱਠ ਹੋਵੇ ਜੀ, ਉਹ ਤਾਂ ਨੇੜੇ ਤੇੜੇ ਹੋਊਗੀ।
ਇਹ ਫਿਰ ਅਣਗਹਿਲੀ ਕਿੱਥੇ ਹੋਈ ਹੈ?
ਅਣਗਹਿਲੀ ਸਰ ਸਰਕਾਰ ਦੇ ਹੱਥੋਂ ਹੋਈ ਹੋਈ ਆ ਜੀ। ਅਸੀਂ ਤਾਂ ਪੈਸੇ ਭਰਾਏ ਹੋਏ ਤੇ ਗਵਰਨਮੈਂਟ ਨੇ ਸਾਤੋਂ ਪੈਸੇ ਲੈ ਲਏ ਨੇ, ਸਰਕਾਰ ਦੇ ਖਾਤੇ ਆ ਗਏ, ਉਹ ਤਾਂ ਮੁਟੇਸ਼ਨ ਸਰਕਾਰ ਨੇ ਚਾੜਨੀ ਸੀ ਨਾ ਜੀ।
ਕੀ ਰੇਟ ਕੀ ਮਿਲ ਰਿਹਾ ਰੇਟ ਦਾ ਜ਼ਮੀਨ ਦਾ?
ਇਸ ਟਾਈਮ ਤਾਂ ਇਹਨਾਂ ਨੇ ਸਾਨੂੰ ਬਿਨਾਂ ਇੰਤਕਾਲ ਵਾਲਿਆਂ ਨੂੰ ਤਾਂ ਦਿੱਤਾ ਹੀ ਕੁਛ ਨਹੀਂ। ਸਾਡੇ ਫੈਮਿਲੀ ਦੇ ਵਿੱਚ ਹੀ ਮੇਰੇ ਬ੍ਰਦਰ ਨੂੰ ਪੈਸੇ ਮਿਲੇ ਆ ਜੀ, ਸੇਮ ਉਹੀ ਤਰੀਕੇ ਨਾਲ ਉਹਨੇ ਪੈਸੇ ਭਰਾਏ ਆ, ਅਸੀਂ ਭਰਾਏ ਆ ਜੀ, ਸਾਨੂੰ ਇੱਕ ਰੁਪਿਆ ਨਹੀਂ ਮਿਲ ਰਿਹਾ ਜੀ।
ਨਹੀਂ, ਜਿਨ੍ਹਾਂ ਨੇ ਜਿਨ੍ਹਾਂ ਨਾਂ ਕਰਵਾ ਲਿਆ ਉਹਨਾਂ ਨੂੰ ਕੀ ਰੇਟ ਮਿਲਿਆ?
ਸਟੇਟਸ ਸੇਮ ਆ ਜੀ। ਉਹਨਾਂ ਨੂੰ ਲਗਭਗ ਇੱਕ ਪੰਜ ਦੇ ਨੇੜੇ ਜੀ।
ਇੱਕ ਪੰਜ।
ਹਾਂਜੀ।
ਕੁਝ ਹੋਰ ਕਹਿਣਾ ਚਾਹੁੰਦੇ ਇਹਦੇ ਬਾਰੇ?
ਸੋ ਇਹ ਕਹਿੰਦੇ ਆ ਵੀ ਸਰਕਾਰ ਦੇ ਹੱਥ ਕੰਮ ਆ ਜੀ, ਸਰਕਾਰ ਇਹ ਕਰੇ। ਜਦ ਤੱਕ ਸਰਕਾਰ ਨਹੀਂ ਕਰੂਗੀ ਅਸੀਂ ਇੱਥੋਂ ਨਹੀਂ ਹਿਲਣਾ ਜੀ, ਨਾ ਅਸੀਂ ਇਹਨਾਂ ਨੂੰ ਕਬਜ਼ਾ ਲੈਣ ਦੇਣਾ ਜੀ।
ਸਾਡੇ ਕੋਲ ਨਕਲਾਂ ਹੈਗੀਆਂ ਨੇ, ਆਹ ਨਕਲਾਂ ਹੈਗੀਆਂ ਸਾਡੇ ਕੋਲੇ।
ਹਾਂਜੀ, ਨਕਲਾਂ
ਹਾਂਜੀ ਹਾਂ, ਦੇਖ ਲਓ, ਮੈਂ ਦੇਖ ਲਿਆ। ਠੀਕ ਹੈ।
ਆਜੋ ਭਾਜੀ।
ਹਾਂਜੀ ਸਾਹਿਬ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸੈਂਟਰ ਸਰਕਾਰ ਹਾਏ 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 ਹਾਏ, ਲੋਕਾਂ ਨੂੰ ਭੁੱਖੇ ਮਾਰਦੀ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ, ਮੁਆਵਜ਼ਾ ਨਹੀਂ ਦਿੰਦੀ ਹਾਏ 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 ਹਾਏ, ਧੱਕੇ ਕਰਦੀ ਹਾਏ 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 ਹਾਏ। ਅਸੀਂ ਸਾਰੇ ਪਿੰਡ ਵਾਸੀ ਅੱਜ ਦੇ ਇਸ ਰੋਸ ਮਾਰਚ ਵਿੱਚ ਇਕੱਠੇ ਹੋਏ ਹਾਂ ਕਿਉਂਕਿ ਸੈਂਟਰ ਸਰਕਾਰ, ਸਮੇਂ-ਸਮੇਂ ਦੀਆਂ ਪੰਜਾਬ ਸਰਕਾਰਾਂ ਸਾਡੇ ਪਿੰਡ ਰਾਜਗੜ੍ਹ ਨਾਲ ਹਮੇਸ਼ਾ ਤੋਂ ਧੱਕਾ ਕਰਦੀਆਂ ਆਈਆਂ ਨੇ, ਕਿਉਂਕਿ ਸਮੇਂ-ਸਮੇਂ ਤੇ ਜੋ ਸਰਕਾਰ ਨੇ ਪਾਲਿਸੀਆਂ ਦੇ ਤਹਿਤ ਜ਼ਮੀਨ ਦੀ ਕੀਮਤ ਤੈਅ ਕੀਤੀ, ਚਾਹੇ ਉਹ ਨੱਬੇ ਗੁਣਾ, ਚਾਹੇ ਦੋ ਸੌ ਰੁਪਇਆ ਪਰ ਕਿੱਲਾ, ਚਾਹੇ ਪੰਜ ਹਜ਼ਾਰ, ਚਾਹੇ ਦਸ ਹਜ਼ਾਰ, ਉਹ ਸਮੇਂ-ਸਮੇਂ ਤੇ ਪਿੰਡ ਦੇ ਕਿਸਾਨਾਂ ਨੇ ਭਰਿਆ। ਜਦੋਂ ਇੰਤਕਾਲਾਂ ਦੀ ਵਾਰੀ ਆਈ ਤਾਂ ਟਾਲ ਮਟੋਲ ਦੀ ਨੀਤੀ ਬਣਾ ਕੇ ਪਿੰਡ ਦੇ ਸਿੱਧੇ ਸਾਦੇ ਬਜ਼ੁਰਗਾਂ ਨੂੰ ਗੇੜੇ ਮਰਾ ਕੇ ਵਾਪਸ ਮੋੜਿਆ। ਧੱਕਾ ਕੀਤਾ ਜਾ ਰਿਹਾ ਪਿੰਡ ਵਾਸੀਆਂ ਨਾਲ। ਏਦਾਂ ਅਸੀਂ ਪਿੰਡ ਦੀ ਜ਼ਮੀਨ ਆ, ਪਿੰਡ ਦੇ ਗਰੀਬ ਪਰਿਵਾਰਾਂ ਦੇ ਘਰ ਢਾਉਣ ਨਹੀਂ ਦੇਵਾਂਗੇ, ਪਿੰਡ ਦੇ ਵਿੱਚ ਰੋਡ ਲੰਘਣ ਨਹੀਂ ਦੇਵਾਂਗੇ। ਸਾਡਾ ਦਿਨ ਰਾਤ ਦਾ ਧਰਨਾ ਲਗਾਤਾਰ ਚੱਲ ਰਿਹਾ, ਜਦੋਂ ਤੱਕ ਪਿੰਡ ਵਾਸੀਆਂ ਨੂੰ ਬਣਦੀ ਜ਼ਮੀਨ ਦਾ ਮੁਆਵਜ਼ਾ ਅਤੇ ਬਾਕੀ ਰਹਿੰਦੀ ਜ਼ਮੀਨ ਦੇ ਇੰਤਕਾਲ ਨਹੀਂ ਕੀਤੇ ਜਾਂਦੇ, ਅਸੀਂ ਇਸ ਪਿੰਡ ਵਿੱਚ ਦੀ ਰੋਡ ਨਹੀਂ ਨਿਕਲਣ ਦੇਵਾਂਗੇ। ਸਾਡੀ ਸਰਕਾਰ ਨੂੰ ਇੱਕੇ ਬੇਨਤੀ ਆ, ਅਸੀਂ ਸੜਕ ਨਹੀਂ ਰੋਕਦੇ, ਅਸੀਂ ਤੁਹਾਡਾ ਭਾਰਤਮਾਲਾ ਦਾ ਪ੍ਰੋਜੈਕਟ ਨਹੀਂ ਰੋਕਦੇ, ਬਣਦਾ ਮੁਆਵਜ਼ਾ ਸਾਨੂੰ ਸਾਡੇ ਪਿੰਡ ਨੂੰ ਦੇ ਦਿੱਤਾ ਜਾਵੇ। ਅਸੀਂ ਆਪ ਨਿਸ਼ਾਨੀਆਂ ਲਵਾਵਾਂਗੇ। ਜਿਹੜੀਆਂ ਤੁਸੀਂ ਪਰਸੋਂ ਚੌਥੇ ਸਾਡੇ ਪਿੰਡ ਨੂੰ ਫੋਨ ਕਰਕੇ ਧਮਕੀਆਂ ਦਿੰਦੇ ਹੋ ਕਿ ਅਸੀਂ ਤਿੰਨ ਜ਼ਿਲ੍ਹਿਆਂ ਦੀ ਫੋਰਸ ਮੰਗਾ ਲਾਂਗੇ, ਅਸੀਂ ਕਹਿੰਦੇ ਹਾਂ ਪੂਰੇ ਪੰਜਾਬ ਦੀ ਫੋਰਸ ਲੈ ਆਓ, ਕਿਉਂਕਿ ਮਰੇ ਤਾਂ ਅਸੀਂ ਹੋਈ ਆ, ਅਸੀਂ ਮਰ ਮਿਟਣ ਨੂੰ ਤਿਆਰ ਆ।
ਮਿਸਟਰ ਮਿਸਟਰ ਬਲਰਾਜ ਆਏ ਨੇ, ਉਹ ਕਹਿੰਦੇ ਮੀਤ ਪ੍ਰਧਾਨ ਦੋਰਾਹੇ ਤੇ ਬੋਲਣਗੇ। ਮਿਸਟਰ ਬਲਰਾਜ, ਮੀਤ ਪ੍ਰਧਾਨ ਦੋਰਾਹਾ।
ਪਿੰਡ ਦੇ ਸਾਰੇ
ਹਾਂ, ਸਿੱਧੂਪੁਰ।
ਅੱਛਾ ਅੱਛਾ।
ਨੌਜਵਾਨ ਮਰ ਮਿਟਣ ਲਈ ਤਿਆਰ ਨੇ। ਸਾਡੀ ਪਿਤਾ ਪੁਰਖੀ ਜ਼ਮੀਨ ਅਸੀਂ ਨਹੀਂ ਜਾਣ ਦੇਵਾਂਗੇ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਯਸ਼ਪਾਲ ਸ਼ਰਮਾ ਜੀ।
ਮੈਂ ਮੈਂ ਹੁਣ ਸਿੱਧੂ।